ਵਾਰਡ ਨੰਬਰ 11 ਫਗਵਾੜਾ ਪਹੁੰਚੇ ਆ, ਜਿੱਥੇ ਕਿ ਫਗਵਾੜਾ ਦੀ ਨਗਰ ਨਿਗਮ ਚੋਣਾਂ ਦੇ ਨਾਲ ਨਾਲ ਜਿਵੇਂ ਪਟਿਆਲਾ ਹੋ ਗਿਆ, ਲੁਧਿਆਣਾ, ਫਗਵਾੜਾ, ਜਲੰਧਰ, ਅੰਮ੍ਰਿਤਸਰ ਦੇ ਨਾਲ ਨਾਲ ਹੁਣ ਜਿੱਥੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਘੁੰਮ ਰਹੇ ਆ, ਲੋਕਾਂ ਨਾਲ ਗੱਲਬਾਤ ਕਰ ਰਹੇ ਆ। ਲੋਕਾਂ ਤੋਂ ਉਤਸ਼ਾਹ ਕਿਵੇਂ ਦੇਖ ਰਹੇ ਹੋ ਜੀ?
ਨਹੀਂ, ਬਹੁਤ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ ਸਭ। ਹਾਂਜੀ, ਸਾਰੇ ਕਹਿੰਦੇ ਤੁਹਾਡੇ ਨਾਲ ਆ। ਇਹਨਾਂ ਦਾ ਇਹ ਉਤਸ਼ਾਹ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਆ।
ਹੁਣ ਇਸ ਵਾਰ ਲੋਕਾਂ ਦੀ ਵੋਟਾਂ ਦਾ ਜਿਹੜਾ ਤਰੀਕਾ ਹੋਣਾ ਥੋੜਾ ਅਲੱਗ ਹੋਣਾ ਯੰਗਸਟਰ ਦਾ। ਤੁਸੀਂ ਵੀ ਯੰਗਸਟਰ ਹੋ, ਹਨਾ?
ਵਧੀਆ ਐਮਸੀ ਦੀ ਲੋੜ ਆ ਜੀ, ਹਰ ਇੱਕ ਨੂੰ ਵਧੀਆ ਐਮਸੀ ਦੀ ਲੋੜ ਆ ਔਰ ਵਧੀਆ ਕੰਮ ਕਰੇ, ਹਰ ਇੱਕ ਨੂੰ ਦੇਖੇ।
ਕਿ ਜਿਹੜੇ ਪਹਿਲਾਂ ਇਲੈਕਸ਼ਨ ਹੋਏ ਨੇ, ਉਹਨਾਂ ਵਿੱਚ ਇਦਾਂ ਸੀਗਾ ਕਿ ਕੋਈ ਇੰਨਾ ਦਿਲਚਸਪੀ ਨਹੀਂ ਸੀਗੀ। ਜਿਹੜੀ ਹੁਣ ਹੈ, ਉਹ ਇੰਨੀ ਦਿਲਚਸਪੀ ਹੈ ਕਿ ਹਰ ਬੰਦੇ ਕਹਿੰਦਾ ਜੀ ਅਸੀਂ ਤਿਆਰ ਆ, ਭਾਵੇਂ ਤੁਸੀਂ ਹੁਣੇ ਸਾਡੇ ਕੋਲ ਮੋਹਰ ਲਵਾ ਲਓ, ਹੁਣੇ ਵੋਟ ਪਵਾ ਲਓ, ਅਸੀਂ ਤਿਆਰ ਆਂ, ਬਸ ਖੁਸ਼ ਹੈ।
ਚੱਲ ਨੇ ਤੁਹਾਡੇ ਵਾਰਡ ਦੇ ਵਿੱਚ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਕਿਹੜੀਆਂ ਪ੍ਰੋਬਲਮਸ ਪਹਿਲਾਂ ਪਹਿਲਾਂ ਕਿਹੜੀਆਂ ਨੇ ਜੀ?
ਲਾਈਟਸ ਦੀ ਪ੍ਰੋਬਲਮ ਆ, ਗਲੀਆਂ, ਸੀਵਰੇਜ, ਕੂੜੇ ਦੀ ਪ੍ਰੋਬਲਮ ਆ ਔਰ ਪਾਣੀ ਗਲੀਆਂ 'ਚ ਖੜਾ ਹੋ ਰਿਹਾ ਆ। ਸਾਰਿਆਂ ਨੂੰ ਹੁਣ ਅਸੀਂ ਮਿਲੇ, ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਆਹ ਪ੍ਰੋਬਲਮ ਆ। ਹਾਂਜੀ, ਇਹ ਸਾਰੀਆਂ ਪ੍ਰੋਬਲਮਾਂ ਜਦੋਂ ਅਸੀਂ ਆਪਾਂ ਵੋਟਾਂ 'ਚ ਜਿੱਤਦੇ ਆ, ਸਾਨੂੰ ਪਾਵਰ ਮਿਲਦੀ ਆ ਤੇ ਪਹਿਲ ਦੇ ਆਧਾਰ ਤੇ ਕੀਤੇ ਜਾਊਗੇ ਜੀ ਇਹ।
ਦਲਜੀਤ ਕੌਰ, ਦਲਜੀਤ ਕੌਰ।
ਜੇ ਇਹ ਸਾਡੇ ਲਈ ਇੰਨਾ ਕੁਛ, ਇਹਨਾਂ ਦੇ ਦਿਲ 'ਚ ਸਾਡੇ ਲਈ ਇੰਨਾ ਪਿਆਰ ਆ, ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਇਹਨਾਂ ਲਈ ਬਹੁਤ ਵਧੀਆ ਕਰੀਏ, ਆਪਣੇ ਤੋਂ ਜਿੰਨਾ ਸੋਚਿਆ ਉਸ ਤੋਂ ਜ਼ਿਆਦਾ ਵਧੀਆ।
ਕਰਦੇ ਆ ਤੇ ਵਾਰਡ ਦੇ ਹੋਣ ਕਰਕੇ ਅਸੀਂ ਇਹਨਾਂ ਨੂੰ ਹੱਕ ਨਾਲ ਜਾ ਕੇ ਕਹਿ ਸਕਦੇ ਹਾਂ, ਜੇ ਕੱਲ ਜਿੱਤਦੇ ਆ ਤਾਂ ਅਸੀਂ ਹੱਕ ਨਾਲ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਸਾਡਾ ਆਹ ਪ੍ਰੋਬਲਮ ਹੈ, ਸਾਡੀ ਆਹ ਪ੍ਰੋਬਲਮ ਨੂੰ ਸੋਲਵ।
ਜਾਂਦੇ।
ਭਾਈ, ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, ਪੂਰੇ ਫਗਵਾੜੇ ਦੇ ਵਿੱਚੋਂ ਅਸੀਂ ਜਿੱਤ ਪ੍ਰਾਪਤ ਕਰਕੇ ਪੂਰੇ ਫਗਵਾੜੇ ਦੇ ਵਿੱਚ ਵਾਰਡ ਨੰਬਰ 1 ਬਣਾਵਾਂਗੇ ਜੀ ਅਸੀਂ ਆਪਣੇ ਵਾਰਡ ਨੂੰ।
ਪੰਜਾਬ ਦੀਆਂ ਨਗਰ ਨਿਗਮ ਚੋਣਾਂ ਤੇ ਉਹਦੇ ਵਿੱਚ ਪੰਜਾਬ ਦੇ ਚਾਹੇ ਤੁਸੀਂ ਆਮ ਲੋਕਾਂ ਦੀ ਗੱਲ ਕਰ ਲਓ, ਚਾਹੇ ਕੈਂਡੀਡੇਟ ਦੀ ਗੱਲ ਕਰ ਲਓ, ਲੇਕਿਨ ਜ਼ੋਰ ਪੂਰਾ ਲੱਗਿਆ ਹੋਇਆ। ਨਗਰ ਨਿਗਮ ਦੀਆਂ ਚੋਣਾਂ ਜਿਹੜੀ ਕਿ 2020 'ਚ ਭੰਗ ਹੋ ਗਈਆਂ ਸੀਗੀਆਂ, ਸੋ ਹੁਣ 4 ਸਾਲਾਂ ਬਾਅਦ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਲੇਕਿਨ ਉਸ ਦਾ ਦੌਰ ਤੇ ਉਸ ਦਾ ਜਿਹੜਾ ਕਹਿ ਲਓ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ, ਆਹ ਦੇਖ ਸਕਦੇ ਹੋ। ਵਾਰਡ ਨੰਬਰ 11 ਫਗਵਾੜਾ ਪਹੁੰਚੇ ਆ, ਜਿੱਥੇ ਕਿ ਫਗਵਾੜਾ ਦੀ ਨਗਰ ਨਿਗਮ ਚੋਣਾਂ ਦੇ ਨਾਲ ਨਾਲ ਜਿਵੇਂ ਪਟਿਆਲਾ ਹੋ ਗਿਆ, ਲੁਧਿਆਣਾ, ਫਗਵਾੜਾ, ਜਲੰਧਰ, ਅੰਮ੍ਰਿਤਸਰ ਦੇ ਨਾਲ ਨਾਲ ਹੁਣ ਜਿੱਥੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਘੁੰਮ ਰਹੇ ਆ, ਲੋਕਾਂ ਨਾਲ ਗੱਲਬਾਤ ਕਰ ਰਹੇ ਆ। ਲੋਕਾਂ ਦੇ ਕੋਲ ਵੀ ਗੱਲਬਾਤ ਕਰਨੀ ਹੈ ਤੇ ਕੈਂਡੀਡੇਟ ਜਿਹੜੇ ਖੜੇ ਨੇ ਲੋਕਾਂ ਦੇ ਲਈ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਵਾਰਡ ਨੰਬਰ 11 ਤੋਂ ਮੈਮੋ ਨੇ। ਸਤਿ ਸ਼੍ਰੀ ਅਕਾਲ ਜੀ। ਮੈਂ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ।
ਲੋਕਾਂ 'ਚ ਡੋਰ ਟੂ ਡੋਰ ਕੈਂਪੇਨ ਕਰ ਲਿਓ ਤੁਸੀਂ ਹੁਣ।
ਹਾਂਜੀ।
ਤੇ ਪਹਿਲਾਂ ਤਾਂ ਲੋਕਾਂ ਤੋਂ ਉਤਸ਼ਾਹ ਕਿਵੇਂ ਦੇਖ ਰਹੇ ਹੋ ਜੀ?
ਨਹੀਂ, ਬਹੁਤ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ ਸਭ। ਹਾਂਜੀ, ਸਾਰੇ ਕਹਿੰਦੇ ਤੁਹਾਡੇ ਨਾਲ ਆ। ਇਹਨਾਂ ਦਾ ਇਹ ਉਤਸ਼ਾਹ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਆ।
ਕਿਉਂਕਿ ਨਾ 4 ਸਾਲ ਤੋਂ ਲੋਕਾਂ ਨੂੰ ਐਮਸੀ ਨਹੀਂ ਮਿਲੀ ਹਨਾ, 4 ਸਾਲਾਂ ਤੋਂ ਵੋਟਾਂ ਨਹੀਂ ਹੋਈਆਂ ਸੀਗੀਆਂ। ਦੋ ਦੂਸਰੀਆਂ ਵੋਟਾਂ ਵਿੱਚ ਬਹੁਤ ਆ ਗਈਆਂ, ਜਿਵੇਂ ਵਿਧਾਇਕੀ ਦੀ ਵੋਟਾਂ ਆ ਗਈਆਂ, ਫਿਰ ਬਾਈ ਇਲੈਕਸ਼ਨ ਬਹੁਤ ਆ ਗਏ। ਪੰਜਾਬ ਦੇ ਵਿੱਚ ਇਸ ਸਮੇਂ ਇਲੈਕਸ਼ਨ ਨੂੰ ਲੈ ਕੇ ਯੰਗਸਟਰ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਐਕਟਿਵ ਆ ਕਿ ਕਿਸ ਤਰੀਕੇ ਨਾਲ ਕਿਹੜਾ ਕਿਵੇਂ ਕੰਮ ਕਰਦਾ। ਹੁਣ ਇਸ ਵਾਰ ਲੋਕਾਂ ਦੀ ਵੋਟਾਂ ਦਾ ਜਿਹੜਾ ਤਰੀਕਾ ਹੋਣਾ ਥੋੜਾ ਅਲੱਗ ਹੋਣਾ ਯੰਗਸਟਰ ਦਾ। ਤੁਸੀਂ ਵੀ ਯੰਗਸਟਰ ਹੋ, ਹਨਾ?
ਵਧੀਆ ਐਮਸੀ ਦੀ ਲੋੜ ਆ ਜੀ, ਹਰ ਇੱਕ ਨੂੰ ਵਧੀਆ ਐਮਸੀ ਦੀ ਲੋੜ ਆ ਔਰ ਵਧੀਆ ਕੰਮ ਕਰੇ, ਹਰ ਇੱਕ ਨੂੰ ਦੇਖੇ।
ਹਾਂ।
ਹਾਂਜੀ।
ਤੁਸੀਂ ਵਿੱਚੋਂ ਤੇ ਲੋਕਾਂ ਦੀ ਮੈਂ ਤੁਹਾਡੇ ਨਾਲ ਗੱਲ ਕਰ ਲੈਣਾ ਜੀ ਕਿ ਪਹਿਲਾਂ ਇਲੈਕਸ਼ਨ ਹੁੰਦੇ ਸੀਗੇ ਤੇ ਹੁਣ ਇਲੈਕਸ਼ਨ ਹੋ ਗਏ, ਫਰਕ ਕੀ ਲੱਗਦਾ ਤੁਹਾਨੂੰ?
ਬਹੁਤ ਫਰਕ ਹੈ ਜੀ ਅੱਗੇ ਨਾਲੋਂ।
ਬਹੁਤ ਜ਼ਿਆਦਾ ਫਰਕ ਹੈ। ਜਿਹੜੇ ਪਹਿਲਾਂ ਇਲੈਕਸ਼ਨ ਹੋਏ ਨੇ, ਉਹਨਾਂ ਵਿੱਚ ਇਦਾਂ ਸੀਗਾ ਕਿ ਕੋਈ ਇੰਨਾ ਦਿਲਚਸਪੀ ਨਹੀਂ ਸੀਗੀ। ਜਿਹੜੀ ਹੁਣ ਹੈ, ਉਹ ਇੰਨੀ ਦਿਲਚਸਪੀ ਹੈ ਕਿ ਹਰ ਬੰਦੇ ਕਹਿੰਦਾ ਜੀ ਅਸੀਂ ਤਿਆਰ ਹੈ, ਭਾਵੇਂ ਤੁਸੀਂ ਹੁਣੇ ਸਾਡੇ ਕੋਲ ਮੋਹਰ ਲਵਾ ਲਓ, ਹੁਣੇ ਵੋਟ ਪਵਾ ਲਓ, ਅਸੀਂ ਤਾਂ ਤਿਆਰ ਹਾਂ ਜੀ। ਬਸ ਖੁਸ਼ ਹੈ ਜੀ ਸਾਰੇ।
ਕਿਉਂਕਿ ਨਾ ਦੇਖੋ, ਆਪਣਾ ਸਮਾਂ ਕੱਢਣਾ ਬਹੁਤ ਜ਼ਰੂਰੀ। ਸਮਾਂ ਕੱਢ ਕੇ ਜਿਹਨੇ ਤੁਹਾਡੇ ਲਈ ਸਮਾਂ ਕੱਢ ਲਿਆ, ਉਹੀ ਬਹੁਤ ਵੱਡਾ ਬੰਦਾ ਹਨਾ। ਅੱਛਾ, ਤੁਸੀਂ ਹੁਣ ਇਲਾਕੇ ਦੀ ਗੱਲ ਕਰ ਲੈਂਦੇ, ਤੁਹਾਡੇ ਵਾਰਡ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਹੜੀਆਂ ਪ੍ਰੋਬਲਮਸ ਪਹਿਲਾਂ ਪਹਿਲਾਂ ਕਿਹੜੀਆਂ ਨੇ ਜੀ?
ਹਾਂਜੀ, ਇਹ ਜਿਹੜਾ ਅਸੀਂ ਦੇਖ ਰਹੇ ਹਾਂ ਇੰਨੇ ਦਿਨਾਂ ਤੋਂ ਲਾਈਟਸ ਦੀ ਪ੍ਰੋਬਲਮ ਆ, ਗਲੀਆਂ, ਸੀਵਰੇਜ, ਕੂੜੇ ਦੀ ਪ੍ਰੋਬਲਮ ਆ ਔਰ ਪਾਣੀ ਗਲੀਆਂ 'ਚ ਖੜਾ ਹੋ ਰਿਹਾ ਆ। ਸਾਰਿਆਂ ਨੂੰ ਹੁਣ ਅਸੀਂ ਮਿਲੇ, ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਆਹ ਪ੍ਰੋਬਲਮ ਆ। ਹਾਂਜੀ, ਇਹ ਸਾਰੀਆਂ ਪ੍ਰੋਬਲਮਾਂ ਜਦੋਂ ਅਸੀਂ ਆਪਾਂ ਵੋਟਾਂ 'ਚ ਜਿੱਤਦੇ ਆ, ਸਾਨੂੰ ਪਾਵਰ ਮਿਲਦੀ ਆ ਤੇ ਪਹਿਲ ਦੇ ਆਧਾਰ ਤੇ ਕੀਤੇ ਜਾਊਗੇ ਜੀ ਇਹ ਕੰਮ।
ਕਿਉਂਕਿ ਨਾ ਦੇਖੋ, ਹੁਣ ਲੋਕਾਂ ਨੇ ਕੀ ਕਹਿਣਾ ਕਿ ਆਉਂਦੇ ਸਾਰੇ ਸਾਡੇ ਕੋਲ, ਵਾਅਦੇ ਵੀ ਕਰ ਲਏ,
ਹਾਂਜੀ ਹਾਂਜੀ, ਹਾਂਜੀ,
ਹਾਂਜੀ
ਕਹਿੰਦੇ ਬਾਅਦ ਚ ਸਾਡੇ ਕੋਲ ਐਮਸੀ ਨਹੀਂ ਪਹੁੰਚਦਾ, ਆਹ ਨਾਲ ਹੀ ਤੁਹਾਡੇ ਖੜੇ ਨੇ।
ਕਰਦਾ ਕੋਈ ਨਹੀਂ। ਹਾਂਜੀ,
ਹਾਂਜੀ ਹਾਂਜੀ ਹਾਂਜੀ
ਹੈਂ,
ਕਹਿੰਦੇ ਕਰਦਾ ਕੋਈ ਨਹੀਂ, ਪਰ ਅਸੀਂ ਕਰਾਂਗੇ ਜੀ।
ਹਾਂਜੀ।
ਹਾਂ,
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ,
ਮੈਂ ਕਹਿੰਦਾ ਤੁਹਾਡੇ ਸਪੋਰਟਰ ਬੜੇ ਜੋ
ਦਲਜੀਤ ਕੌਰ, ਦਲਜੀਤ ਕੌਰ, ਦਲਜੀਤ ਕੌਰ।
ਤੁਸੀਂ ਚਮਕਾ ਦੇਣਾ ਇਹਨਾਂ ਨੂੰ ਮੈਨੂੰ ਲੱਗਦਾ ਹੈ।
ਮੈਂ ਕਿਹਾ ਜੀ ਚਮਕੂਗੇ ਪੂਰੀ ਤਰ੍ਹਾਂ।
ਇਹਨਾਂ ਦਾ ਇੰਨੀ ਸਾਨੂੰ ਇਹਨਾਂ ਸਾਰੇ ਇਲਾਕੇ ਵਾਲਿਆਂ ਦੀ ਇੰਨਾ ਸਪੋਰਟ ਮਿਲ ਰਿਹਾ ਹੈ ਕਿ ਜਿਹੜਾ ਪਹਿਲਾਂ ਅਸੀਂ ਸੋਚਿਆ ਹੋਇਆ ਸੀ ਉਸ ਤੋਂ ਜ਼ਿਆਦਾ ਸਾਨੂੰ ਜ਼ਿਆਦਾ ਕੁਛ ਅਸੀਂ
ਹਾਂਜੀ,
ਹਾਂ
ਸੋਚ ਰਹੇ ਹਾਂ ਕਿ ਜੇ ਇਹ ਸਾਡੇ ਲਈ ਇੰਨਾ ਕੁਛ, ਇਹਨਾਂ ਦੇ ਦਿਲ 'ਚ ਸਾਡੇ ਲਈ ਇੰਨਾ ਪਿਆਰ ਆ, ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਇਹਨਾਂ ਲਈ ਬਹੁਤ ਵਧੀਆ ਕਰੀਏ, ਆਪਣੇ ਤੋਂ ਜਿੰਨਾ ਸੋਚਿਆ ਉਸ ਤੋਂ ਜ਼ਿਆਦਾ ਵਧੀਆ ਕਰੀਏ।
ਹਾਂ,
ਅਸੀਂ ਸਾਰੇ ਦਲਜੀਤ ਕੌਰ ਦੇ ਨਾਲ ਆ ਜੀ।
ਹਾਂਜੀ। ਇਹਨਾਂ।
ਆਮ ਆਦਮੀ ਪਾਰਟੀ।
ਮੈਂ ਇੱਧਰ ਵੀ ਗੱਲ ਕਰਨਾ ਮੈਂ। ਇਹ ਜੋਸ਼ ਦੇਖ ਲਓ ਜੀ, ਵਾਰਡ ਨੰਬਰ 11 ਦਾ, ਫਗਵਾੜਾ ਨਗਰ ਨਿਗਮ ਚੋਣਾਂ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਬੇਟਾ।
ਕਿਆ ਬਾਤ ਹੈ।
ਹਾਂਜੀ
ਜਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ, ਜਦੋਂ ਤੁਹਾਡੇ ਕੋਲ ਆਏ ਪਹੁੰਚੇ ਕਿ ਹਾਂਜੀ ਸਾਨੂੰ ਵੋਟ ਪਾ ਰਹੇ ਹੋ, ਵੋਟਾਂ ਪਾਉਣ ਨੂੰ ਸਾਰਿਆਂ ਨੇ ਕਹਿਣਾ ਤੁਹਾਨੂੰ ਵੋਟ ਪਾਉਣੀ ਸੂਝ ਸਮਝਣਾ ਕਿ ਕਿਹਨੂੰ ਵੋਟ ਅਸੀਂ ਪਾਉਣੀ ਆ।
ਹਾਂਜੀ ਹਾਂਜੀ,
ਕਿਵੇਂ ਦੇਖਦੇ ਹੋ ਇਸ ਵਾਰ ਜਿੰਨੇ ਕੈਂਡੀਡੇਟ ਤੁਹਾਡੇ ਇਲਾਕੇ ਦੇ?
ਠੀਕ ਹੈ। ਹਾਂਜੀ ਹਾਂਜੀ, ਅਸੀਂ ਦੇਖਦੇ ਹਾਂ ਜੀ, ਅਸੀਂ ਤਾਂ ਜਿੱਦਣ ਦੇ ਨਾਲੇ ਤੁਰੇ ਹਾਂ ਜੀ, ਸਾਨੂੰ ਇਹਨਾਂ ਬਾਰੇ ਬਹੁਤ ਕੁਝ ਪਤਾ।
ਹਾਂ ਹਾਂ,
ਹਾਂਜੀ, ਇਹ ਬਹੁਤ ਕੰਮ ਕਰੂਗੇ, ਬਹੁਤ ਬੰਦੇ ਬੱਚੇ ਬੱਚੇ ਅੱਛੇ ਆ ਤੇ ਸਮਝਦਾਰ ਵਾ, ਪੜ੍ਹੇ ਲਿਖੇ ਆ, ਇੰਟੈਲੀਜੈਂਟ ਵਾ, ਹਰ ਕੰਮ ਇੱਕ ਪਹਿਲੇ ਨੰਬਰ ਤੇ ਕਰਨਗੇ ਇਹ।
ਕਿਆ ਬਾਤ ਹੈ ਤੁਹਾਡੇ।
ਮੇਨ ਗੱਲ ਸਾਡੇ ਵਾਰਡ ਦੇ ਆ ਤੇ ਵਾਰਡ ਦੇ ਹੋਣ ਕਰਕੇ ਅਸੀਂ ਇਹਨਾਂ ਨੂੰ ਹੱਕ ਨਾਲ ਜਾ ਕੇ ਕਹਿ ਸਕਦੇ ਹਾਂ, ਜੇ ਕੱਲ੍ਹ
ਹਾਂਜੀ ਹਾਂ।
ਹੂੰ ਹੂੰ
ਜਿੱਤਦੇ ਆ ਤਾਂ ਅਸੀਂ ਹੱਕ ਨਾਲ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਸਾਡਾ ਆਹ ਪ੍ਰੋਬਲਮ ਹੈ, ਸਾਡੀ ਆਹ ਪ੍ਰੋਬਲਮ ਨੂੰ ਸੋਲਵ ਕਰੋ।
ਅੱਛਾ, ਜੇ ਮੈਂ ਕਰੰਟ ਸਿਚੁਏਸ਼ਨ ਜਾਣਨਾ ਤੁਹਾਡੇ ਵਾਰਡ ਦੀ, ਤੁਹਾਨੂੰ ਕੀ ਲੱਗਦਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਸਹੀ ਕਰਨ ਵਾਲੀਆਂ? ਮੈਂ ਤੁਹਾਡੇ ਨਾਲ ਗੱਲ ਕਰ ਲਈ।
ਮੇਨ ਤਾਂ ਵਾਰਡ ਵਿੱਚ ਲਾਈਟ ਚਾਹੀਦੀਆਂ, ਸਟਰੀਟ ਲਾਈਟਸ ਸਾਰੇ ਵਾਰਡ 'ਚ ਚਾਹੀਦੀਆਂ।
ਹੂੰ
ਪਾਣੀ ਦੀ ਪ੍ਰੋਬਲਮ ਹੈ,
ਜਿੱਥੇ ਜਿੱਥੇ ਇੱਕ ਪਾਣੀ ਦੀ ਮੇਨ ਪ੍ਰੋਬਲਮ ਆ, ਉਹ ਸੋਲਵ ਹੋਣੀ ਚਾਹੀਦੀ ਆ।
ਪਾਣੀ ਦੀ ਕੀ ਪ੍ਰੋਬਲਮ, ਮਤਲਬ ਲਾਈਕ ਕਿਵੇਂ
ਪਾਣੀ ਜਦੋਂ ਮੀਂਹ ਪੈਂਦਾ ਆ।
ਆ ਮੀਂਹ ਸੀਵਰੇਜ ਦੀ ਵੀ ਪ੍ਰੋਬਲਮ ਹੈਗੀ ਆ ਅਤੇ ਪੀਣ ਵਾਲੇ ਪਾਣੀ ਦੀ ਵੀ ਪ੍ਰੋਬਲਮ ਹੈਗੀ ਆ।
ਨਿਕਾਸੀ, ਉਹ ਪਾਣੀ ਖੜਾ ਹੁੰਦਾ? ਹੂੰ
ਕਈ ਵਾਰੀ ਪਾਣੀ ਆਉਂਦਾ ਨਹੀਂ ਹੈਗਾ।
ਹੂੰ ਹੂੰ
ਟੈਂਕੀ ਤਾਂ ਸਾਡੇ ਚੌਂਕ 'ਚ ਲੱਗੀ ਹੋਈ ਹੈ, ਜਿੱਥੇ ਆਪਣਾ ਵਾਰਡ ਹੀ ਆ, ਬਟ ਕਈ ਵਾਰੀ ਉਹ ਦਿੰਦੇ ਨਹੀਂ ਹੈਗੇ ਜਾਂ ਲਾਈਟ ਚਲੇ ਜਾਂਦੀ ਆ ਜਾਂ ਉੱਥੇ ਵੱਡਾ ਟਰਾਂਸਫਾਰਮ ਲਾਉਣ ਦੀ ਲੋੜ ਆ, ਅਤੇ ਉਹ ਆਪਾਂ ਉਪਰਾਲਾ ਜ਼ਰੂਰ ਕਰਾਂਗੇ ਇਹਨਾਂ ਨੂੰ ਕਹਿ ਕੇ ਵੀ ਉਹ ਪ੍ਰੋਬਲਮ ਸਾਰਿਆਂ ਲਈ ਸੋਲਵ ਹੋਵੇ।
ਹੂੰ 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 ਹੂੰ। ਅਸੀਂ ਜਿਹੜੇ ਵਾਰਡ 'ਚ ਘੁੰਮਦੇ ਨਾ, ਮੈਂ ਕਹਿੰਦਾ ਕਿ ਵਾਰਡ ਦੇ ਤੁਹਾਡੇ ਕੌਂਸਲਰ ਜਿਹੜੇ ਕੈਂਡੀਡੇਟ ਤੁਹਾਡੇ ਕੋਲ ਖੜੇ ਨੇ, ਮੈਂ ਕਹਿੰਦਾ ਕਿ ਹੁਣ ਜਿਹਨੇ ਸਵਾਲ ਕਰਨਾ ਅੱਜ ਕਰ ਲਓ ਇਹਨਾਂ ਨੂੰ, ਫਿਰ ਤੁਸੀਂ ਇਹ ਨਾ ਕਿਹੋ ਕਿ ਸਾਡੇ ਕੋਲ ਕੌਂਸਲਰ ਸਾਹਿਬ ਪਹੁੰਚੇ ਨਹੀਂ ਹੈਗੇ, ਜਿੱਤ ਕੇ ਜਿਤਾਤਾ ਆ, ਤੇ ਹੁਣ ਜੇ ਕਿਸੇ ਨੇ ਸਵਾਲ ਕਰਨਾ ਅੱਜ ਕਰ ਲਓ, ਚੈਨਲ ਤੇ ਮੈਂ ਚਲਾ ਦੇਣਾ।
ਸਰ, ਗੱਲ ਇਹ ਆ ਜੀ, ਸਾਨੂੰ ਸਵਾਲ ਕਰਨੇ ਵਾਲਾ ਕੋਈ ਹੈ ਹੀ ਨਹੀਂ, ਕਿਉਂਕਿ ਇਹ ਸਾਡਾ ਪੂਰਾ ਪਰਿਵਾਰ ਆ ਜੀ।
ਹਾਂਜੀ, ਹਾਂ,
ਠੀਕ ਆ ਜੀ, ਅਸੀਂ ਇਕੱਲੇ ਕੈਂਡੀਡੇਟ ਨਹੀਂ, ਇਹ ਸਾਡਾ ਪੂਰਾ ਮਹੱਲਾ ਜੋ ਵੀ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਹੈ। ਇਹ ਸਾਡੇ ਨਾਲ ਇਹ ਗਾਂਹ ਵੀ ਇਦਾਂ ਹੀ ਚੱਲਣਗੇ ਜੀ।
ਦੇਖੋ।
ਸਾਰਿਆਂ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ, ਅਸੀਂ ਇਕੱਠੇ ਹੋ ਕੇ ਉਹਨਾਂ ਦਾ ਹੱਲ ਕਰਾਂਗੇ ਜੀ। ਹਾਂਜੀ।
ਬਿਲਕੁਲ। ਦੇਖੋ, ਤੁਹਾਡਾ ਵਿਸ਼ਵਾਸ ਤੇ ਲੋਕਾਂ ਦਾ ਵਿਸ਼ਵਾਸ ਤੁਸੀਂ ਬਰਕਰਾਰ ਰੱਖਣਾ। ਸੋ ਜਿਹੜਾ ਵੀ ਉਮੀਦਵਾਰ ਆਉਂਦਾ ਤੁਹਾਡੇ ਵਾਰਡ 'ਚ ਆਉਂਦਾ, ਤੁਸੀਂ ਸਾਰਿਆਂ ਨੇ ਵੋਟਾਂ ਪਾਉਣੀਆਂ ਜੀ। ਸੋ ਇਹੀ ਹੈ ਕਿ ਤੁਹਾਡੇ ਵਾਰਡ ਨੂੰ, ਤੁਹਾਡੇ ਇਲਾਕੇ ਨੂੰ ਵਧੀਆ ਕੈਂਡੀਡੇਟ ਮਿਲੇ, ਤੁਸੀਂ ਉਸ ਤਰੀਕੇ ਨਾਲ ਵੋਟ ਪਾਉਣੀ। ਹੁਣ ਤੁਸੀਂ ਆਖਰ 'ਚ ਜਾਂਦੇ ਵਕਤ, ਤੁਹਾਡੇ ਕੋਲ ਸਾਰੇ ਖੜੇ ਨੇ, ਕੈਮਰਾ ਚੱਲਦਾ ਬਾਈ, ਚੈਨਲ ਚੱਲੂਗਾ, ਕੁਝ ਕਹਿਣਾ ਚਾਹੁੰਦੇ ਹੋ ਆਖਰ 'ਚ ਜਾਂਦੇ ਜਾਂਦੇ?
ਭਾਈ, ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, ਪੂਰੇ ਫਗਵਾੜੇ ਦੇ ਵਿੱਚੋਂ ਅਸੀਂ ਜਿੱਤ ਪ੍ਰਾਪਤ ਕਰਕੇ ਪੂਰੇ ਫਗਵਾੜੇ ਦੇ ਵਿੱਚ ਵਾਰਡ ਨੰਬਰ 1 ਬਣਾਵਾਂਗੇ ਜੀ ਅਸੀਂ ਆਪਣੇ ਵਾਰਡ ਨੂੰ। ਸਾਡੀ ਇਹ ਪਹਿਲ ਦੇ ਆਧਾਰ ਤੇ ਰਹੂਗੀ ਤਿਆਰੀ ਜੀ। ਅਸੀਂ ਆਪਣੇ ਵਾਰਡ ਨੂੰ ਸਭ ਤੋਂ ਵਧੀਆ ਵਾਰਡ ਬਣਾਵਾਂਗੇ ਜੀ।
ਵਾਅਦੇ ਕੀਤੇ ਪੂਰੇ ਕਰਾਂਗੇ।
ਹਾਂਜੀ, ਵਾਅਦੇ ਪੂਰੇ ਕਰਾਂਗੇ।
ਹਾਂਜੀ।
ਤੁਸੀਂ ਜੀ?
ਆਮ ਆਦਮੀ ਪਾਰਟੀ।
ਜੋ ਵਾਅਦੇ ਕੀਤੇ ਗਏ ਉਹ ਸਾਰੇ ਪੂਰੇ ਕੀਤੇ ਜਾਣਗੇ ਪਹਿਲ ਦੇ ਆਧਾਰ ਤੇ।
ਆਮ ਆਦਮੀ
ਆਪਣੇ ਵਾਰਡ ਲਈ ਅਸੀਂ ਬਹੁਤ ਬੈਸਟ ਕਰਾਂਗੇ, ਜਿੰਨਾ ਸੋਚਿਆ ਹੋਇਆ, ਇਹਨਾਂ ਸਾਰਿਆਂ ਦਾ ਪਿਆਰ ਦੇਖ ਕੇ ਉਸ ਤੋਂ ਵੀ ਵਧੀਆ ਕਰਾਂਗੇ।
ਇੱਕ ਗੱਲ ਹੋਰ ਜੀ, ਓਪੋਜੀਸ਼ਨ ਪਾਰਟੀ ਵਾਲਿਆਂ ਨੂੰ ਸਾਡੇ ਲਈ ਕੋਈ ਮੁੱਦਾ ਨਹੀਂ ਹੈਗਾ।
ਜੀ, ਜੀ।
ਉਹ ਮੁੱਦਾ ਇਹ ਬਣਾ ਰਹੇ ਆ ਜੀ, ਇਹ ਬੰਦੇ ਪਹਿਲੇ ਬਾਹਰ ਆਏ ਸੀ, ਬਾਹਰ ਸੀਗੇ ਜਾਂ ਇੱਥੇ ਆ ਗਏ ਜੀ। ਅਸੀਂ ਇਸ ਮਹੱਲੇ ਦੇ ਰਹਿਣ ਵਾਲੇ ਆ ਜੀ, ਇੱਥੇ ਦੇ ਸਰ ਜੰਪਲ ਆ ਜੀ ਅਸੀਂ।
ਤੁਹਾਡੇ ਸਾਬਕਾ ਇੱਥੋਂ ਦੇ ਕਾਉਂਸਲਰ ਕੌਣ ਸੀਗੇ ਜੀ? ਪਹਿਲਾਂ ਪਹਿਲਾਂ ਕਾਉਂਸਲਰ ਕੌਣ ਸੀ ਇਹ ਵਾਰਡ ਨੰਬਰ 11?
ਬਸਰਾ ਜੀ, ਬਸਰਾ ਜੀ, ਬਸਰਾ।
ਕਿਹੜੀ ਪਾਰਟੀ ਤੋਂ ਸੀਗੇ ਜੀ?
ਉਹ ਅਕਾਲੀ ਦਲ ਪਾਰਟੀ ਤੋਂ ਜੀ।
ਅੱਛਾ, ਇਸ ਵਾਰ ਖੜੇ ਹੋਏ?
ਨਹੀਂ ਜੀ, ਇਸ ਵਾਰ ਨਹੀਂ ਖੜੇ ਹੋਏ ਜੀ।
ਅੱਛਾ।
ਹਾਂਜੀ।
ਦਿਖੇ ਨਹੀਂ ਵੋਟਾਂ ਪਾਉਣ ਤੋਂ ਜਦੋਂ ਇਲੈਕਸ਼ਨ ਹੋ ਗਏ ਸੀ, ਉਸ ਤੋਂ ਬਾਅਦ ਕਦੇ ਦਿਖੇ ਹੀ ਨਹੀਂ।
ਹਾਂਜੀ।
ਉਹ ਚਲੇ ਗਏ ਫੌਰਨ, ਮੁੜ ਕੇ ਕਿਸੇ ਨੇ ਪ੍ਰੋਬਲਮ ਕਿਸੇ ਦੀ ਸੋਲਵ ਕਰਨ ਲਈ ਹੁੰਦਾ ਹੀ ਨਹੀਂ ਸੀ। ਜਦੋਂ ਵੀ ਘਰ ਜਾਂਦੇ ਸੀ ਤਾਂ ਉਹ ਕਹਿੰਦੇ ਸੀ ਕਿ ਜਿਹੜੇ ਸੀਗੇ ਸਾਡੇ ਐਮਸੀ ਉਹ ਤਾਂ ਚਲੇ ਗਏ ਆ, ਹੁਣ ਸਾਡੇ ਕੋਲ ਅਥਾਰਟੀ ਨਹੀਂ ਹੈਗੀ, ਤੇ ਇਸ ਕਰਕੇ ਨਿਰਾਸ਼ ਹੋ ਕੇ ਉੱਥੋਂ ਮੁੜਨਾ ਪੈਂਦਾ ਸੀ।
ਬਲਕਿ ਆਪਣੇ ਉਹਨਾਂ ਨੇ ਨੁਮਾਇੰਦੇ ਬਿਠਾਤੇ ਸੀਗੇ।
ਈਵਨ ਕਿ ਜਿਸ ਅਸੀਂ ਆਪਣੇ ਵਾਰਡ ਵਿੱਚ ਹੀ ਘੁੰਮ ਰਹੇ ਆ, ਸਾਰੇ ਇਹੀ ਪੁੱਛ ਰਹੇ ਕਿ ਕਿਸੇ ਨੂੰ ਆਪਣਾ ਵਾਰਡ ਨੰਬਰ ਹੀ ਨਹੀਂ ਪਤਾ ਕਿ ਕੀ ਆ ਸਾਡਾ ਵਾਰਡ ਨੰਬਰ ਕੀ ਆ ਔਰ ਸਾਡਾ ਕੌਂਸਲਰ ਕੌਣ ਹੈਗਾ, ਉਹਨਾਂ ਦਾ ਆਮ ਹੀ ਨਹੀਂ ਪਤਾ ਹੈਗਾ। ਪਹਿਲੀ ਗੱਲ ਇਹ ਹੈ ਕਿ ਮੁੱਦਾ ਇਹੀ ਆ ਕਿ ਉਹ ਆਪ ਲੈ ਕੇ ਵੋਟਾਂ ਪਤਾ ਹੀ ਨਹੀਂ ਕਿੱਥੇ ਆ ਅਸੀਂ, ਕੋਈ ਮੂੰਹ ਦਿਖਾਉਂਦਾ ਹੀ ਨਹੀਂ ਉਹ। ਪਰ ਇਹ ਆ, ਇਹ ਅਸੀਂ ਇਹਨਾਂ ਦੇ ਨਾਲ ਪੂਰੀ ਸਹਿਮਤੀ ਆ ਵੀ ਇਹ ਇੱਥੇ ਰਹਿਣਗੇ ਔਰ ਆਪਣਾ ਕੰਮ ਕਰਨਗੇ, ਬਹੁਤ ਹੀ ਆਪਣਾ ਐਨ ਦਿਲੋਂ ਜਾਨ ਨਾਲ ਮਿਹਨਤ ਕਰਨਗੇ ਔਰ ਆਪਣਾ ਕੰਮ ਕਰਨਗੇ।
ਇਹਨਾਂ ਦੀ ਉਮੀਦ
ਕਿਆ ਬਾਤ, ਬਹੁਤ ਬਹੁਤ ਕਿਆ ਬਾਤ। ਹਾਂਜੀ ਸਰਦਾਰ ਸਾਹਿਬ, ਤੁਸੀਂ ਕਹਿ ਰਹੇ ਸੀਗੇ ਜੀ, ਇੱਧਰ ਗੱਲ ਕਰ ਲੈਣੀ। ਹਾਂਜੀ।
ਮੈਂ ਇਹ ਕਹਿ ਰਿਹਾ ਸੀਗਾ ਕਿ ਸਾਡੇ ਜਿਹੜੇ ਪਹਿਲਾਂ ਇੱਥੇ ਐਮਸੀ ਸੀਗੇ ਅਮਰਜੀਤ ਸਿੰਘ ਬਸਰਾ ਜੀ, ਤੇ ਉਹ ਤੇ ਜਿੱਦਾਂ ਤਕਰੀਬਨ ਅਸੀਂ ਉਹਨਾਂ ਦਾ ਬੜਾ ਸਾਥ ਦਿੱਤਾ ਸੀਗਾ ਤੇ ਉਹਨਾਂ ਨੇ ਬੜੇ ਵਾਅਦੇ ਕੀਤੇ ਸੀ, ਜੇ ਕਰਾਂਗੇ ਉਹ ਕਰਾਂਗੇ, ਪਰ ਉਹਨਾਂ ਕੋਲ ਉਹ ਗੱਲ ਹੋਈ ਨਹੀਂ। ਉਹ ਜਿੱਤ ਕੇ ਤਾਂ ਉਹਨਾਂ ਨੇ ਪਾਸਪੋਰਟ ਚੱਕੇ ਤੇ ਉਹ ਸਿੱਧੇ ਬਾਹਰ ਨਿਕਲ ਗਏ ਜੀ।
ਅੱਛਾ ਜੀ।
ਅਸੀਂ ਤੇ ਇੱਥੇ ਲੱਭਦੇ ਰਹੇ ਵੀ ਕਿੱਥੇ ਗਏ ਨੇ, ਕਿੱਥੇ ਗਏ ਨੇ, ਕਿੱਥੇ ਗਏ ਨੇ, ਪਰ ਉਹ ਸਾਨੂੰ ਲੱਭੇ ਨਹੀਂ। 7ਵਾਂ 8ਵਾਂ ਸਾਲ ਹੋ ਗਿਆ। ਇਸ ਕਰਕੇ ਅਸੀਂ ਆਪਣੀ ਬੱਚੀ ਖੜੀ ਕੀਤੀ ਹੈ ਵੀ ਪੁੱਤ ਤੂੰ ਹੀ ਇਹ ਕੰਮ ਸਾਰੇ ਸਵਾਰਨੇ, ਕਿਸੇ ਕੋਲ ਸੁਧਰਨੇ ਨਹੀਂ ਹੈਗੇ।
ਚਲੋ ਜੀ, ਲੋਕਾਂ ਦਾ ਵਿਸ਼ਵਾਸ ਤੁਹਾਡੇ ਤੇ, ਤੁਹਾਡੇ ਏਰੀਏ ਦੇ ਜਿੰਨੇ ਨੇ ਤੁਹਾਡੇ ਵਿਸ਼ਵਾਸ ਤੁਹਾਡੇ ਤੇ ਬਣਿਆ ਹੋਇਆ, ਸੋ ਤੁਸੀਂ ਵੀ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਨਾ ਜੀ। ਸੋ ਬਾਕੀ ਜਿੰਨੇ ਲੋਕ ਨਾਲ ਜੁੜੇ ਹੋਏ ਨੇ, ਫਸਟ ਆਫ ਆਲ ਫਗਵਾੜੇ ਵਾਲੇ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਏਰੀਏ ਦੇ ਕਿਹੜੇ ਕੈਂਡੀਡੇਟ ਜਿਹੜੇ ਕਿ ਤੁਹਾਨੂੰ ਲੱਗਦਾ ਕਿ ਸਾਡੇ ਏਰੀਏ 'ਚ ਹੋਣੇ ਚਾਹੀਦੇ ਨੇ? ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।